ਜਿੱਥੇ ਗੁਰੂ ਦਾ ਨਾਮ ਗੂੰਜਦਾ ਏ, ਜਿੱਥੇ ਰੂਹ ਨੂੰ ਸਕੂਨ ਮਿਲਦਾ ਏ, sultanpurlodhi। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਅਸੀਂ ਪਹੁੰਚੇ ਹਾਂ sultanpurlodhi ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਉਤਸਵ ਮਨਾਇਆ ਜਾ ਰਿਹਾ ਹੈ। ਤੇ ਆਓ ਆਪਾਂ ਜਾਣਦੇ ਹਾਂ ਲੋਕਾਂ ਤੋਂ ਕਿ ਉਹਨਾਂ ਦੇ ਮਨ 'ਚ ਕੀ ਸ਼ਰਧਾ ਹੈ ਤੇ ਦੇਖਦੇ ਹਾਂ ਕਿ ਕੀ ਤਿਆਰੀਆਂ ਚੱਲ ਰਹੀਆਂ ਨੇ ਅੱਜ ਦੇ ਦਿਨ ਦੀਆਂ।
ਮੇਰਾ ਨਾਮ ਅਮਨਦੀਪ ਕੌਰ।
ਕਿੱਥੋਂ ਤੋਂ ਆਏ ਹੋ?
ਖੇਮਕਰਨ।
ਪਹਿਲੀ ਵਾਰ ਆਏ ਹੋ ਇੱਥੇ ਤੁਸੀਂ?
ਮੈਂ ਤਾਂ ਪਹਿਲੀ ਵਾਰ ਆਈ ਹਾਂ, ਬਟ ਮੇਰੇ ਇਨ ਲਾਸ ਪਹਿਲੀ ਵਾਰ ਕਾਫੀ ਟਾਈਮ ਤੋਂ ਆ ਰਿਹਾ ਹੈ। ਹਾਂਜੀ।
ਅੱਛਾ, ਤੇ ਤੁਹਾਨੂੰ ਪਹਿਲੀ ਵਾਰ ਆ ਕੇ ਇੱਥੇ ਕਿਵੇਂ ਦਾ ਲੱਗ ਰਿਹਾ ਹੈ?
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਮੈਂ ਇੱਥੇ ਗੁਰੂ ਨਾਨਕ ਦੇਵ ਜੀ ਦੀ ਧਰਤੀ 'ਤੇ ਆਈ ਹਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ।
ਹਾਂਜੀ ਹਾਂਜੀ, ਤੇ ਤੁਸੀਂ ਇਸ ਪਵਿੱਤਰ ਧਰਤੀ ਤੇ ਆਪਣਾ ਜਿਹੜਾ ਉਹ ਮੱਥਾ ਟੇਕ ਲਿਆ ਹੈ?
ਨਹੀਂ, ਹਲੇ ਟੇਕਣਾ, ਹਲੇ ਹੁਣੇ ਹੁਣੇ ਆਏ ਹਾਂ।
ਹਾਂਜੀ, ਕਿਉਂਕਿ ਭੀੜ ਬਹੁਤ ਹੈ, ਅੱਗੇ ਲੰਘਣ ਦਾ ਹਨਾ ਟਾਈਮ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਤੁਹਾਡੇ ਮਨ ਵਿੱਚ ਕੀ ਸ਼ਰਧਾ ਹੈ ਬਾਬੇ ਨਾਨਕ ਨੂੰ ਲੈ ਕੇ?
ਮੇਰੇ ਮਨ ਵਿੱਚ ਇਹ ਸ਼ਰਧਾ ਹੈ ਕਿ ਮੈਂ ਹਰ ਵਾਰੀ ਇੱਥੇ ਆਵਾਂ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ 'ਤੇ ਆਵਾਂ ਅਤੇ ਮੈਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਸਿੱਖੀ ਬਾਰੇ ਬਹੁਤ ਕੁਛ ਪਤਾ ਲੱਗਦਾ।
ਹਾਂਜੀ ਹਾਂ, ਤੇ ਤੁਸੀਂ ਇੱਥੇ ਕਿੰਨੇ ਟਾਈਮ ਤੋਂ ਆਉਂਦੇ ਆ ਰਹੇ ਹੋ?
ਅਸੀਂ ਇੱਥੇ 20 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਹਾਂਜੀ, ਤੇ ਤੁਸੀਂ ਹਰ ਵਾਰੀ ਬਨਾਨਾ ਭੁਜੀਆ ਦੀ ਉਹ ਲਾਉਂਦੇ ਹੋ ਸੇਵਾ?
ਨਹੀਂ, ਇਹਦੇ ਬਦਾਨਾ, ਭੁਜੀਆ, ਪਕੌੜੇ, ਬ੍ਰੈਡ, ਹਰ ਇੱਕ ਚੀਜ਼ ਅਸੀਂ ਲਾਉਂਦੇ ਲੰਗਰ।
ਹਾਂਜੀ
ਅਤੇ ਉਹ
ਹਾਂਜੀ, ਤੇ ਕਿੰਨੇ ਦਿਨਾਂ ਤੋਂ ਲੰਗਰ ਚੱਲਦਾ ਆ ਰਿਹਾ ਹੈ?
ਇਹ ਕੱਲ੍ਹ ਦਾ ਚੱਲਣ ਦਿਆ।
ਹਾਂਜੀ, ਤੇ ਅੱਜ ਦੇ ਦਿਨ ਦੇ ਤੁਹਾਡੇ ਮਨ ਵਿੱਚ ਕੀ ਸ਼ਰਧਾ ਹੈ?
ਉਹ ਮਹਾਰਾਜ ਜੋ ਕਰੂਗਾ ਠੀਕ ਠਾਕ ਹੀ ਆ।
ਹਾਂਜੀ ਹਾਂਜੀ
ਬਾਬਾ ਨਾਨਕ ਹਰ ਇੱਕ ਦਾ ਹੀ ਭਲਾ ਕਰੇ, ਉਹੀ ਬੜਾ।
ਹਾਂਜੀ
ਇਹ ਕਰਕੇ ਤੇ ਸਾਡਾ ਤੇ ਕਰਦਾ ਤੇ ਸਾਡੇ ਤੇ ਸਾਰਿਆਂ ਦੇ ਬਾਬਿਆਂ ਦੇ ਤੇ ਇਹੋ ਸੇਵਾ ਵਾ ਸਾਡੀ।
ਹਾਂਜੀ
ਸਾਡਾ ਪਿੰਡ ਉਹਦੇ ਨਾਲ ਲਾਲਪੁਰਾ ਵਾ ਅਤੇ ਇਹਨਾਂ ਬਾਬਿਆਂ ਦਾ ਇਹ ਸੁਲਤਾਨਪੁਰ ਹੀ ਆ।
ਹਾਂਜੀ, ਤੇ ਤੁਸੀਂ ਹਰ ਸਾਲ ਇਸ ਪਵਿੱਤਰ ਦਿਹਾੜੇ ਤੇ ਆਉਂਦੇ ਹੋ?
ਹਾਂਜੀ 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 ਹਾਂ, ਹਰ ਸਾਲ ਨਹੀਂ ਆਉਂਦੇ, ਅਸੀਂ 6 ਮਹੀਨੇ ਆਉਂਦੇ ਹਾਂ। ਮੁੜ ਕੇ ਬਾਅਦ 'ਚ ਕੁੜੀਆਂ ਦੇ ਬਾਬੇ ਵਿਆਹ ਵੀ ਕਰਦੇ, 100 125 ਕੁੜੀ ਦਾ ਵਿਆਹ ਕਰਦੇ ਆ ਅਤੇ ਉਹ ਤਾਂ ਵੀ ਅਸੀਂ ਉਹਦੇ 'ਤੇ ਆਉਂਦੇ ਹਾਂ।
ਹਾਂਜੀ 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 ਹਾਂਜੀ, ਤੇ ਤੁਸੀਂ ਕਿਹੜੀ ਸੇਵਾ ਲਗਾਉਂਦੇ ਹੋ ਫਿਰ?
ਇਹੋ ਪਕੌੜੇ, ਦਾਲ, ਫੁਲਕਾ, ਫੁਲਕੇ ਛੁਲਕੇ, ਜਲੇਬ, ਭੁਜੀਆ, ਬਦਾਨਾ, ਪਕੌੜੇ, ਬ੍ਰੈਡ ਅਤੇ ਕਾਜੂਆਂ ਕੁਜੂਆਂ ਦਾ ਵੀ ਬਦਾਮ ਉਹ ਪਾ ਦਿੰਦੇ, ਲਾ ਦਿੰਦੇ ਨਾਲ।
ਹਾਂਜੀ ਹਾਂਜੀ ਹਾਂਜੀ। ਕਿੱਥੋਂ ਤੋਂ ਆਏ ਹੋ?
ਇਹ ਗੋਇੰਦਵਾਲ ਸਾਹਿਬ ਦੇ ਲਾਗੇ ਪਿੰਡ ਲਾਲਪੁਰਾ, ਤਰਨਤਾਰਨ।
ਹਾਂਜੀ, ਤੇ ਪਹਿਲੀ ਵਾਰ ਆਏ ਹੋ ਇੱਥੇ?
ਨਹੀਂ, ਇੱਥੇ ਆਉਂਦੇ ਰਹਿੰਦੇ, ਸੰਤ ਬਾਬੇ ਕਰਤਾਰ ਸਿੰਘ ਦੀ ਸੇਵਾ ਚੱਲਦੀ ਆ।
ਹਾਂਜੀ
ਗਾਂ ਬਾਬਾ ਤਰਲੋਚਨ ਸਿੰਘ, ਬਾਬਾ ਗੁਰਚਰਨ ਸਿੰਘ, ਬਾਬਾ ਜਸਪਾਲ ਸਿੰਘ
ਸਰਦਾਰ ਕਰਤਾਰ ਸਿੰਘ ਠੱਠੇ ਟਿੱਬੇ ਵਾਲੇ।
ਹਾਂਜੀ ਹਾਂਜੀ
ਠੱਠੇ ਟਿੱਬੇ ਵਾਲੇ, ਉਹਨਾਂ ਦੀ ਸੇਵਾ ਚੱਲਦੀ, ਉਹਨਾਂ ਦੇ ਲੰਗਰਾਂ ਦੀ ਸੇਵਾ।
ਹਾਂਜੀ,
ਹਾਂ, ਇੱਥੇ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ, ਕਿਹੜੀ ਸੇਵਾ ਵਿੱਚ ਆਪਣਾ ਭਾਗੀਦਾਰ ਦਿੰਦੇ ਹੋ ਇੱਥੇ ਆ ਕੇ?
ਸੇਵਾ ਇੱਥੇ ਜਿਹੜੀ ਮਿਲ ਜੇ ਉਹੀ।
ਹਾਂਜੀ, ਤੇ ਅੱਜ ਕਿਹੜੀ ਸੇਵਾ ਵਿੱਚ ਤੁਸੀਂ?
ਅੱਜ ਚਾਹ, ਬਦਾਨਾ,
ਹਾਂਜੀ
ਹੋਰ ਜੋ ਵੀ ਪਕੌੜੇ, ਬ੍ਰੈਡ ਸਭ ਇੱਥੇ ਸੇਵਾ ਜਿੰਨੀ ਡਿਊਟੀਆਂ ਲੱਗਦੀਆਂ ਜਿੱਦਾਂ ਹੀ ਬਾਬਿਆਂ ਦੀਆਂ, ਉਹ ਇੱਥੇ ਡਿਊਟੀ ਲੱਗੀ ਆ, ਕੋਹ ਬੇਬੇ ਨਾਨਕੀ ਡਿਊਟੀਆਂ ਲੱਗੀਆਂ, ਸੰਗਤ ਲਿਆਈ ਦੀ।
ਹਾਂਜੀ। ਹਾਂਜੀ। ਹਾਂਜੀ।
ਬੇਬੇ ਨਾਨਕੀ ਉੱਥੇ ਸੰਗਤ ਲਿਆਈ ਦੀ ਆ, ਉੱਥੇ ਵੀ ਸੰਗਤ ਲੱਗੀ ਆ।
ਹਾਂਜੀ। ਤੇ ਇੱਥੇ ਕਿੰਨੀ ਕੁ ਸੰਗਤ ਆਉਂਦੀ ਹੈ?
ਬੀਬੀਆਂ ਸੰਗਤ ਬਹੁਤ ਆਉਂਦੀ ਇੱਥੇ, ਪੰਤ ਨਹੀਂ ਕੋਈ ਪਤਾ ਹੀ ਨਹੀਂ ਲੱਗਦਾ ਕਿੰਨੀ ਕੁ ਆਉਂਦੀ ਆ।
ਹਾਂਜੀ।
ਹਾਂਜੀ,
ਤੇ ਅੱਜ ਪਵਿੱਤਰ ਦਿਹਾੜੇ ਤੇ ਤੁਹਾਡੇ ਮਨ ਵਿੱਚ ਕੀ ਸ਼ਰਧਾ ਹੈ ਬਾਬੇ ਨਾਨਕ ਨੂੰ ਲੈ ਕੇ?
ਸ਼ਰਧਾ ਬਹੁਤ ਆ।
ਤੇ ਬਾਬਾ ਜੀ, ਤੁਹਾਡਾ ਨਾਮ?
ਪਰਮਿੰਦਰ ਸਿੰਘ ਜੀ, ਜਨੇਰ ਤੋਂ ਜੀ।
ਬਾਬਾ ਜੀ, ਕਿੱਥੋਂ ਤੋਂ? ਤੇ ਬਾਬਾ ਜੀ, ਤੁਸੀਂ ਇੱਥੇ ਅੱਜ ਪਵਿੱਤਰ ਦਿਹਾੜਾ ਹੈ, ਗੁਰੂ ਨਾਨਕ ਦੇਵ ਜੀ ਦਾ 506ਵਾਂ ਪ੍ਰਕਾਸ਼ ਪੁਰਬ ਹੈ, ਤੇ ਇਸ ਦੇ ਖਾਸ ਮੌਕੇ ਤੇ ਤੁਸੀਂ ਅੱਜ ਕੀ ਬੋਲਣਾ ਚਾਹੋਗੇ?
ਹਾਂਜੀ,
ਖਾਸ ਮੌਕੇ ਤੁਹਾਡੇ ਮਨ ਵਿੱਚ ਕੀ ਸ਼ਰਧਾ ਹੈ?
ਸ਼ਰਧਾ ਜੀ, ਸਭ ਤੋਂ ਪਹਿਲੀ ਗੱਲ ਤਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਸਰਬੱਤ ਦੇ ਭਲੇ ਦੇ ਵਾਸਤੇ ਜੋ ਕਾਰਜ ਕੀਤੇ, ਉਹ ਕਾਰਜ ਚੱਲਣੇ ਚਾਹੀਦੇ ਆ।
ਹਾਂਜੀ। ਹਾਂਜੀ।
ਹਰ ਇੱਕ ਬੰਦੇ ਨੂੰ ਗੁਰੂ ਨਾਨਕ ਦੇਵ ਜੀ ਦੀ ਜੀ ਇੱਕ ਸਿੱਖਿਆ ਤੇ ਵੀ ਆਪਾਂ ਅਮਲ ਕਰ ਲਈਏ, ਜਿਵੇਂ ਉਹਨਾਂ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਉਹਦੇ ਵਿੱਚ ਅੱਜ ਨਾ ਤਾਂ ਪਾਣੀ ਸਾਫ਼ ਆ, ਨਾ ਆਪਾਂ ਹਵਾ ਨੂੰ ਸਾਫ਼ ਰਹਿਣ ਦਿੱਤਾ, ਤੇ ਨਾ ਆਪਾਂ ਧਰਤੀ ਨੂੰ ਹੀ ਜ਼ਰਖੇਜ਼ ਰਹਿਣ ਦਿੱਤਾ ਵੀ ਆਪਾਂ ਉਸ ਤਰ੍ਹਾਂ ਉਹਦੇ ਵਿੱਚ ਜ਼ਹਿਰਾਂ ਪਾ ਕੇ ਹੋਰ ਕਈ ਤਰੀਕਿਆਂ ਦੇ ਨਾਲ ਉਹਨੂੰ ਵੀ ਆਪਾਂ ਪ੍ਰਦੂਸ਼ਿਤ ਕਰਤਾ।
ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ। ਹਾਂਜੀ।
ਤੇ ਮੈਂ ਸਮਝਦਾ ਜੇ ਆਪਾਂ ਇਸ ਸ਼ਲੋਕ ਦੇ ਅਰਥ ਹੀ ਗੁਰਪੁਰਬ ਦੇ ਉੱਤੇ ਸਾਕਾਰ ਕਰ ਸਕੀਏ ਤੇ ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ ਤੇ ਚੱਲਣ ਦਾ ਜਿਹੜਾ ਪਹਿਲਾ ਸਟੈਪ ਹੋਊਗਾ, ਉਹ ਇਹ ਹੋਊਗਾ ਕਿ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਮੰਨੀਏ।
ਹਾਂਜੀ। ਹਾਂਜੀ। ਬਿਲਕੁਲ।
ਜਿਸ ਤਰ੍ਹਾਂ ਇਹ ਲੋਕ ਆਏ ਹੋਏ ਆ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਗੁਰਪੁਰਬ ਤੇ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ ਔਰ ਪਹੁੰਚਣਾ ਵੀ ਚਾਹੀਦਾ।
ਹਾਂਜੀ। ਹਾਂਜੀ।
ਔਰ ਸਭ ਤੋਂ ਜ਼ਿਆਦਾ ਜੋ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਿਰਫ ਸਿੱਖਿਆ ਦੇਣ ਤੇ ਲੇਖੇ ਲਾਈ ਔਰ ਆਪ ਵੀ ਕਰਕੇ ਦਿਖਾਇਆ।
ਹਾਂਜੀ। ਹਾਂਜੀ।
ਤੁਹਾਨੂੰ ਸ਼ਾਇਦ ਪਤਾ ਹੋਵੇ, ਅੰਤਲੇ ਸਮੇਂ ਦੇ ਵਿੱਚ ਜੋ ਸੰਸਾਰਕ ਯਾਤਰਾ ਦਾ ਅੰਤਲਾ ਪੜਾਅ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਉਹਨਾਂ ਨੇ ਆਪ ਹੱਥੀਂ ਕਿਰਤ ਕਰਨੀ ਸਿਖਾਈ, ਖੇਤੀ ਕੀਤੀ ਕਰਤਾਰਪੁਰ ਸਾਹਿਬ ਵਿਖੇ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਸੋ ਇਹ ਹੀ ਆ ਵੀ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਾਂ ਮੰਨ ਸਕੀਏ, ਉਹਨਾਂ ਦੀਆਂ ਸਿੱਖਿਆਵਾਂ ਤੇ ਬੁੱਲ ਚੜਾ ਸਕੀਏ, ਉਹਨਾਂ ਦੇ ਉਪਦੇਸ਼ ਨੂੰ ਮੰਨਣਾ, ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ, ਇਹੀ ਹੋ ਸਕਦਾ।
ਹਾਂਜੀ। ਹਾਂਜੀ। ਤੁਹਾਨੂੰ ਕੀ ਲੱਗਦਾ ਜਿਹੜੀ ਅੱਜ ਦੀ ਜਨਰੇਸ਼ਨ ਆ, ਜੋ ਅੱਜ ਦੇ ਬੱਚੇ ਆ, ਉਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਆ?
ਦੇਖੋ ਜੀ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਜਮਾਂ ਹੀ ਨਹੀਂ ਚੱਲ ਰਹੇ, ਬਹੁਤ ਹੈ ਜਿਹੜੇ ਚੱਲ ਰਹੇ ਆ ਔਰ ਬਹੁਤ ਹੈ ਜਿਹੜੇ ਨਹੀਂ ਵੀ ਚੱਲ ਰਹੇ, ਪਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਉਹ ਮੱਕੇ ਵੀ ਗਏ, ਹਰਿਦੁਆਰ ਵੀ ਗਏ, ਜਗਨਨਾਥਪੁਰੀ ਵੀ ਗਏ, ਕੋਈ ਵੀ ਧਰਮ ਸਥਾਨ, ਕੋਈ ਤੀਰਥ ਸਥਾਨ ਉਸ ਸਮੇਂ ਦਾ ਨਹੀਂ ਜਿੱਥੇ ਉਹ ਨਾ ਗਏ ਹੋਣ।
ਹਾਂਜੀ। ਹਾਂਜੀ। ਬਿਲਕੁਲ।
ਜਿਹੜਾ ਜੋਗੀਆਂ ਦਾ ਪੰਥ ਚੱਲਦਾ ਸੀ ਗੁਰੂ ਨਾਨਕ ਦੇਵ ਪਾਤਸ਼ਾਹ, ਉਹ ਵੀ ਉੱਥੇ ਵੀ ਗਏ।
ਹਾਂਜੀ। ਹਾਂਜੀ।
ਉੱਥੇ ਜਾ ਕੇ ਵੀ ਉਹਨਾਂ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਔਰ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਵੀ ਰਹੇ।
ਹਾਂਜੀ। ਹਾਂਜੀ।
ਉਹਨਾਂ ਨੂੰ ਆਪਣੇ ਸਿੱਖਿਆ ਨਾਲ, ਆਪਣੇ ਵਿਚਾਰਾਂ ਨਾਲ ਪ੍ਰਭਾਵਿਤ ਵੀ ਕੀਤਾ। ਸੋ ਇਸ ਤਰ੍ਹਾਂ ਵਿਚਾਰਕ ਤੌਰ ਤੇ ਜੇ ਜਾਂਚ ਹੋਵੇ, ਸਾਂਝ ਹੋਵੇ, ਨੌਜਵਾਨ ਪੀੜ੍ਹੀ ਜਿਵੇਂ ਤੁਸੀਂ ਕਿਹਾ ਗੁਰਦੁਆਰਾ ਸਾਹਿਬ ਆਵੇ, ਉਹਨਾਂ ਨੂੰ ਮਿਸ਼ਨ ਦੇ ਅਰਥ ਦੱਸੇ ਜਾਣ, ਉਹਨਾਂ ਨੂੰ ਸਹੀ ਗਾਈਡੈਂਸ ਮਿਲੇ ਤੇ ਜ਼ਰੂਰ ਚੱਲੂਗੀ।
ਹਾਂਜੀ। ਬਿਲਕੁਲ। ਹਾਂਜੀ, ਸਹੀ ਗੱਲ ਆ।
ਥੋੜਾ ਜਿਹਾ ਮਾਪਿਆਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਆਪਣੇ ਜਿਹੜੇ ਛੋਟੇ ਛੋਟੇ ਬੱਚੇ ਉਹਨਾਂ ਨੂੰ ਦੱਸਣਾ ਚਾਹੀਦਾ।
ਹਾਂਜੀ, ਇਹ ਪਰ ਜਿਸ ਤਰ੍ਹਾਂ ਹੁਣ ਸਾਡੀ ਪੀੜ੍ਹੀ ਦੇ ਵਿੱਚ ਅਸੀਂ ਅੱਜ ਵੇਖੀਏ ਤੇ ਸਾਨੂੰ ਇਤਿਹਾਸ ਜਿਹੜਾ ਸੀ ਉਹ ਸਾਡੇ ਦਾਦਾ ਦਾਦੀ ਤੋਂ, ਸਾਡੇ ਮਾਤਾ ਪਿਤਾ ਤੋਂ ਪਤਾ ਲੱਗਿਆ। ਔਰ ਅੱਜ ਦੇ ਮਾਤਾ ਪਿਤਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਇਹ ਆ ਵੀ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦਾ ਯੁੱਗ ਕਰਕੇ ਇਤਿਹਾਸ ਵੀ ਉਹ ਕਹਿੰਦੇ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਕਰ ਲਓ, ਤੇ ਸਾਡੇ ਕੋਲ ਤਾਂ ਟਾਈਮ ਹੈ ਨਹੀਂਗਾ।
ਹਾਂਜੀ।
ਉਹਦੇ ਕਰਕੇ ਥੋੜ੍ਹਾ ਜਿਹਾ ਫਿਰ ਥੋੜ੍ਹਾ ਜਿਹਾ ਬਈ ਨਹੀਂ ਤਾਂ ਨਹੀਂ ਤਾਂ ਵੈਸੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆ, ਇੰਨੀ ਸੰਗਤ ਜਿਹੜੀ ਉਹ ਨੌਜਵਾਨ ਪੀੜ੍ਹੀ ਕਿੰਨੀ ਆਈ ਹੋਈ ਹੈ ਤੇ।
ਤੇ ਇਹ ਸੀ ਉਹ ਪਵਿੱਤਰ ਧਰਤੀ ਜਿੱਥੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਨਕਾਣਾ ਸਾਹਿਬ ਤੋਂ ਬਾਅਦ sultanpurlodhi ਵਿਖੇ ਆਪਣਾ ਪੂਰਾ ਜੀਵਨ ਬਿਤਾਇਆ। ਤੇ ਇਹ ਸੀ ਸਾਡੀ Punjabi Link Media ਦੀ ਖਾਸ ਰਿਪੋਰਟ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਮੇਰੇ ਤੇ ਮੇਰੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨਵਾਦ।